ਦੇਖੋ, ਸਾਰਾ ਬਾਜ਼ਾਰ ਵਿਹਲਾ ਬੈਠਾ ਤੇ ਬਾਬੇ ਦੀ ਹੱਟੀ ਤੇ ਮੇਲਾ ਲੱਗਾ। ਅੱਜ ਤੁਹਾਡੇ ਵੱਡੇ ਫਾਇਦੇ ਕਰ ਦੇਣੇ ਆ।
ਇੱਧਰ ਦੇਖੋ ਭਾਜੀ, ਸੌ ਰੁਪਏ ਦਾ ਸੂਟ ਤੇ ਟੀ-ਸ਼ਰਟਾਂ ਕਰਤੀਆਂ ਪੰਜਾਹ ਪੰਜਾਹ ਰੁਪਏ ਭਾਜੀ।
ਚਲੋ ਜੀ, ਸੌ ਸੌ ਰੁਪਏ ਦਾ ਸੂਟ ਦੇਤਾ, ਪੰਜਾਹ ਪੰਜਾਹ ਰੁਪਏ ਦੀਆਂ ਹੁੱਡੀਆਂ ਦੇਤੀਆਂ।
ਆ ਲਓ ਭਾਜੀ, ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਪਿਓਰ ਕੋਟਨ ਦਾ, ਡੇਢ ਗਜ ਪਨੇ ਵਾਲਾ।
ਜੀ।
ਆਹ ਦੇਖੋ ਸਾਈਜ਼ ਤੇ ਕੱਪੜੇ ਦੀ ਕੁਆਲਿਟੀ ਦੇਖੋ, ਪਿਓਰ ਕੋਟਨ ਭਾਜੀ। ਹਜ਼ਾਰ ਰੁਪਏ ਦੇ ਚਾਰ ਕੁੜਤੇ ਪਜਾਮੇ, ਆ ਜਾਓ ਬਾਬੇ ਦੀ ਹੱਟੀ ਤੇ।
ਸੋ
ਨੇਰੀਆਂ ਕਰਤੀਆਂ ਨੇਰੀਆਂ ਭਾਜੀ।
ਹਾਂਜੀ।
ਆਹ ਦੇਖੋ ਔਰਗੈਂਜ਼ਾ ਦੇ ਸੂਟ ਦੁਪੱਟੇ ਮਿਰਰ ਵਰਕ ਦੇ ਨਾਲ, ਵੱਡਾ ਫਾਇਦਾ ਦੇਣ ਲੱਗਾ ਭਾਜੀ, ਪੰਜ ਸੌ ਰੁਪਏ।
ਹਾਂਜੀ, ਪੰਜ ਸੌ ਰੁਪਏ ਸੂਟ ਕਰਤਾ। ਹਾਂ, ਆਹ ਦੇਖੋ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਪੰਜ ਪੰਜ ਸੌ ਰੁਪਏ 'ਚ ਲੈ ਜਾਓ।
ਆ ਲਓ ਪੰਜ ਸੌ ਰੁਪਏ ਸੂਟ ਲਓ। ਆਹ ਦੇਖ ਲਓ ਭਾਜੀ ਔਰਗੈਂਜ਼ਾ ਦੇ ਸੂਟ।
ਕੋਈ ਪੰਦਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ, ਪੰਜ ਸੌ ਰੁਪਏ ਦੇਣਾ। ਇਹਦੇ ਵਿੱਚ ਜਿੰਨੇ ਮਰਜ਼ੀ ਸੂਟ ਲੈ ਜਾਓ ਤੁਸੀਂ।
ਆਹ ਦੇਖੋ ਭਾਜੀ, ਚਾਰ ਚਾਰ ਕਲਰ। ਆਹ ਲਓ ਪੰਜ ਪੰਜ ਸੌ ਰੁਪਏ ਸੂਟ। ਆਹ ਦੇਖੋ ਔਰਗੈਂਜ਼ਾ ਦੇ ਮਿਰਰ ਵਰਕ ਵਾਲੇ ਸੂਟ,
ਦੇਖੋ, ਜਿਹਨੇ ਵਿਆਹ ਸ਼ਾਦੀ ਲਈ ਕੱਪੜਾ ਦਾਜਬਰੀ ਦੇਣ ਲੈਣ ਕਰਨਾ, ਆ ਜਾਓ, ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਸੂਟ ਪੰਜ ਪੰਜ ਸੌ ਚ ਲੈ ਜਾਓ ਤੁਸੀਂ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਭਾਜੀ। ਕਲਰ ਚਾਰਟ ਦੇਖੋ ਤੁਸੀਂ ਐਦਾਂ ਦੇ ਸੂਟ।
ਹਾਂਜੀ,
ਆਹ ਦੇਖੋ ਪੀਸ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਪੰਜ ਸੌ ਰੁਪਏ ਦਾ ਸੂਟ ਭਾਜੀ।
ਇਹ ਪੰਜ ਸੌ ਚ ਹੈ ਨਾ।
ਐਦਾਂ ਦੇ ਪਿਓਰ ਬ੍ਰਾਂਡਡ ਟਿਸ਼ੂ ਦੇ ਸੂਟ, ਠੀਕ ਹੈ ਜੀ, ਨਾ ਹਜ਼ਾਰ ਨਾ ਪੰਦਰਾਂ ਸੌ, ਛੇ ਸੌ ਰੁਪਏ।
ਹਾਂਜੀ,
ਆ ਲਓ,
ਆਹ ਦੇਖੋ, ਛੇ ਸੌ ਰੁਪਏ ਦੇ ਵਿੱਚ ਨਾਲ ਦੀ ਨਾਲ ਵੀਡੀਓ 'ਚ ਖੋਲੀ ਜਾਂਦੇ ਆ, ਨਾਲ ਦੀ ਨਾਲ ਦੇਈ ਵੀ ਜਾਂਦੇ ਆ।
ਆਹ ਦੇਖ ਕਰਵਾ ਚੌਥ ਸਪੈਸ਼ਲ ਸੂਟ, ਕੰਮ ਦੇਖੋ ਕਟਵਰਕ ਦੀ ਕਢਾਈ ਥੱਲੇ, ਕਿੰਨਾ ਹੈਵੀ ਪੀਸ।
ਹਾਂਜੀ ਜੀ
ਆਹ ਲੋ ਦੁਪੱਟਾ ਨਾਲ।
ਜੀ।
ਆਹ ਦੇਖੋ ਭਾਜੀ, ਅੱਠ ਸੌ ਰੁਪਏ ਦਾ ਕਰਤਾ ਜੀ
ਦੇਖੋ, ਕਰਵਾ ਚੌਥ ਲਈ ਵੈਡਿੰਗ ਸੂਟ ਲੈਣਾ ਆ ਲੈ ਜਾਓ, ਕੋਈ ਦੋ ਹਜ਼ਾਰ ਨਹੀਂ, ਅੱਠ ਅੱਠ ਸੌ ਰੁਪਏ ਦੇ ਵਿੱਚ ਦੇ ਦੇਣੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਚਾਹੇ ਤੁਸੀਂ ਦਾਜ ਦਾ ਕੱਪੜਾ ਨਾ ਆ ਕੇ ਲੈ ਜਾਓ, ਵੱਡੇ ਫਾਇਦੇ ਬਾਬੇ ਦੀ ਹੱਟੀ।
ਭਾਜੀ। ਪੰਦਰਾਂ ਪੰਦਰਾਂ ਸੌ ਦੇ ਹੈਵੀ ਟਿਸ਼ੂ ਦੇ ਸੂਟ ਸੱਤ ਸੌ ਰੁਪਏ
ਮਤਲਬ ਸਤੰਬਰ ਦਾ ਸਾਰਾ ਮਹੀਨਾ ਇਦਾਂ ਹੀ ਚੱਲੂ ਕੰਮ
ਭਾਜੀ। ਨਵਰਾਤਰਾ ਸ਼ੁਰੂ, ਜੈ ਮਾਤਾ ਦੀਆਂ ਨਾਲ ਲੈ ਕੇ ਕਰਤਾ ਪਟਾਕਾ ਪਾਤਾ ਰੇਟਾਂ ਦਾ।
ਜੀ। ਸਤਾਰਾਂ ਅਠਾਰਾਂ ਸੌ ਰੁਪਈਆ ਬਾਜ਼ਾਰ ਡੰਮੀ ਤੇ ਲਾ ਕੇ ਬਾਬੇ ਦੀ ਹੱਟੀ ਨੇ ਅੱਠ ਸੌ ਰੁਪਏ ਚ ਦੇ।
ਆਹ ਸੌਦਾ ਦੇਖ ਲਓ ਨੇੜੇ ਕਰਕੇ, ਮੈਂ ਕਹਿੰਦਾ ਹੈਂਡ ਵਰਕ ਨਾਲ ਲੱਦਿਆ ਹੋਇਆ ਪੀਸ, ਨਾਲ ਦੁਪੱਟਾ ਫੁੱਲ ਪਿਓਰ, ਰੰਗ ਵੀ ਮਿਲਣਗੇ ਚਾਰ ਚਾਰ, ਰੇਟ ਛੇ ਸੌ ਰੁਪਈਆ।
ਹਾਂਜੀ ਜੀ। ਲਓ, ਆ ਦੋ ਸੌ ਰੁਪਈਆ ਹੋਰ ਘਟਾਤਾ ਸੂਟ ਦਾ, ਅੱਠ ਸੌ ਰੁਪਏ ਰਹੀ ਛੇ ਸੌ ਚ ਕਰਤਾ।
ਆਹ ਚੱਕੋ ਛੇ ਸੌ ਰੁਪਈਆ। ਆਹ ਲਓ ਜੀ ਪਿਓਰ ਕਰੇਬ ਨੈਚੁਰਲ ਦੇ ਹੈਵੀ ਹੈਂਡ ਵਰਕ, ਡਿਜ਼ਾਈਨ ਇੱਕ ਤੋਂ ਇੱਕ ਮਿਲ ਜਾਣਗੇ, ਰੰਗ ਇੱਕ ਤੋਂ ਇੱਕ ਮਿਲ ਜਾਣਗੇ।
ਹੂੰ
ਰੇਟਾਂ ਦਾ ਵੱਡਾ ਫਾਇਦਾ, ਵੱਡਾ ਧਮਾਕਾ, ਸੁਪਰ ਨਾਲੋਂ ਵੀ ਉੱਪਰ ਦੇ ਆਰਟੀਕਲ ਭਾਜੀ, ਚਾਰ ਸੌ ਦੇ ਪੰਜਾਹ ਰੁਪਏ।
ਦੇਖੋ, ਜਿਹੜੇ ਕਰੇਬ ਦੇ ਸੂਟ ਬਾਰਾਂ ਬਾਰਾਂ ਸੌ ਦੇ ਬਾਜ਼ਾਰ 'ਚ ਡੰਮੀਆਂ ਤੇ ਇੱਥੇ ਸਾਢੇ ਚਾਰ ਸੌ ਰੁਪਏ 'ਚ, ਚਾਰ ਸੌ ਪੰਜਾਹ ਰੁਪਏ ਦੇਣਾ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ ਇੱਥੋਂ।
ਆਹ ਦੇਖੋ ਚਾਰ ਸੌ ਪੰਜਾਹ ਰੁਪਏ ਚ। ਆਹ ਲਓ ਜੀ ਪਿਓਰ ਔਰਗੈਂਜ਼ਾ ਤੇ ਵਰਕ ਦੇ ਨਾਲ ਡਿਜੀਟਲ ਚ ਭਾਜੀ, ਸੁਪਰ ਤੋਂ ਉੱਪਰ ਦਾ ਆਰਟੀਕਲ ਅੱਠ ਸੌ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਪ੍ਰੋਪਰ ਕੰਮ ਹੋਇਆ ਔਰਗੈਂਜ਼ਾ ਦੇ ਉੱਤੇ। ਅੱਠ ਸੌ ਰੁਪਏ ਦੇ ਸੂਟ ਕਿਸੇ ਨੇ ਦੇਣਾ ਨਹੀਂ, ਬਾਬੇ ਦੀ ਹੱਟੀ ਲੈ ਜਾਓ ਜਿੰਨੇ ਮਰਜ਼ੀ।
ਦੇਖੋ ਭਾਜੀ ਪਿਓਰ ਓਰੀਜਨਲ ਸਿਲਕ ਦੇ ਸੂਟ ਦੁਪੱਟੇ ਨਾਲ, ਭਾਜੀ ਬਾਈ ਸੌ ਪੱਚੀ ਸੌ ਰੁਪਏ ਦਾ ਸੂਟ।
ਹਾਂਜੀ।
ਆ ਲੋ ਭਾਜੀ, ਰੰਗ ਵੀ ਡਿਜ਼ਾਈਨ ਵੀ ਗਿਆਰਾਂ ਸੌ ਰੁਪਏ ਕਰਤਾ ਜੀ। ਇੰਨਾ ਹੈਵੀ ਸੂਟ ਦੇ ਨਾਲ ਵੱਡਾ ਫਾਇਦਾ। ਆ ਲੋ ਜੀ, ਦੁਪੱਟਾ ਦੇਖੋ ਤੁਸੀਂ ਭਾਜੀ, ਹਜ਼ਾਰ ਰੁਪਏ ਕਰਤਾ ਜੀ।
ਆਹ ਦੇਖੋ, ਸੱਤ ਸੌ ਦਾ ਸੂਟ ਆ ਤੇ ਇੱਧਰ ਰੌਲਾ ਪੈ ਗਿਆ ਬਹੁਤ। ਹੋਰ ਆ ਜਿਹੜਾ ਭਰਾਵਾ, ਸੂਟ ਨਾ ਪਾੜ ਦਿਓ। ਬਾਰਾਂ ਸੌ ਪੰਦਰਾਂ ਸੌ ਦਾ ਸੂਟ ਆ, ਆ ਛੇ ਸੌ ਰੁਪਏ ਚ ਲੈ ਜਾਓ, ਛੇ ਸੌ ਰੁਪਏ ਚ।
ਆ ਲੋ ਛੇ ਸੌ ਰੁਪਏ। ਆ ਦੇਖੋ ਛੇ ਸੌ ਰੁਪਏ। ਉਹ ਭਾਜੀ ਛੇ ਸੌ ਰੁਪਏ ਡਿਜ਼ਾਈਨਰ ਪੀਸ ਲੋ।
ਹਾਂਜੀ,
ਆ ਚੱਕ ਲੋ ਛੇ ਸੌ ਰੁਪਏ।
ਨਾ ਪੰਦਰਾਂ ਸੌ ਨਾ ਸੋਲਾਂ ਸੌ, ਪੰਜ ਸੌ ਦੇ ਵਿੱਚ।
ਪੰਜ ਸੌ ਸੈਲੀਬ੍ਰਿਟੀ ਆਰਟੀਕਲ ਪੰਜ ਸੌ, ਪੰਜ ਸੌ ਰੁਪਏ।
ਆ ਚੱਕੋ ਮਸਲੀਨ ਦੇ ਸੂਟ,
ਉਹ ਭਾਜੀ ਫੋਟੋ ਵਾਲੇ ਆਰਟੀਕਲ ਇਦਾਂ ਦੇ ਡਿਜ਼ਾਈਨਰ ਪੰਜ ਪੰਜ ਸੌ ਰੁਪਏ।
ਮੋੜ ਵਾਲੇ ਪੀਸ, ਬੁਟੀਕਾਂ ਵਾਲੇ ਵੀ ਪੰਜ ਪੰਜ ਸੌ ਚ ਕਰਤੇ
ਆਹ ਦੇਖੋ ਜੀ ਪੀਸ ਜਰਾ ਫੁੱਲ ਹੈਵੀ ਆਰਟੀਕਲ। ਆਹ ਲੋ ਦੁਪੱਟਾ ਨਾਲ, ਬਾਜ਼ਾਰ ਵਿੱਚ ਪੰਦਰਾਂ ਸੌ ਦਾ ਕੋਈ ਦਿੰਦਾ ਦੋ ਹਜ਼ਾਰ।
ਰੇਟ। ਹੂੰ
ਆਹ ਦੇਖੋ ਖਾਣੇ ਵਾਲੇ ਖਾਨੇ ਰੱਖਦਿਆਂ ਦੇ ਰੱਖਦੇ ਕੀ ਕਹਿੰਦਾ ਉਹਨਾਂ ਨੂੰ। ਆਹ ਦੇਖੋ ਪੰਜ ਪੰਜ ਸੌ ਰੁਪਏ ਕਰਤੇ ਜੀ।
ਦੇਖੋ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਪਾਰਟੀ ਵੇਅਰ ਸੂਟ ਪੰਜ ਪੰਜ ਸੌ ਚ।
ਆਹ ਚੱਕੋ ਪੰਜ ਪੰਜ ਸੌ ਰੁਪਏ, ਪੰਦਰਾਂ ਸੌ ਦੋ ਹਜ਼ਾਰ ਰੁਪਏ ਤੋਂ ਘੱਟ ਕਰੇਬ ਨਹੀਂ ਮਿਲਦੀ।
ਹਾਂਜੀ
ਆਹ ਪੀਸ ਦੇਖੋ ਕਿੰਨਾ ਹੈਵੀ ਆ।
ਹਾਂਜੀ।
ਠੀਕ ਹੈ ਜੀ, ਚਨੌਨ ਦਾ ਦੁਪੱਟਾ ਫੁੱਲ ਸਾਈਜ਼ ਵੱਡਾ ਫੇਰਾ ਲੋ ਸਾਢੇ ਛੇ ਸੌ ਰੁਪਏ ਸੂਟ ਦੁਪੱਟਾ।
ਆ ਚੱਕੋ ਸਾਢੇ ਛੇ ਸੌ ਰੁਪਏ ਦਾ, ਓਪਨ ਚੈਲੰਜ, ਕਿਸੇ ਨੇ ਨਹੀਂ ਦੇਣਾ। ਹਾਂ,
ਪੰਜ ਪੰਜ ਸੌ ਰੁਪਏ ਬਲੈਕ ਸੂਟ ਦੀ ਬਿਊਟੀ ਆ ਗਈ ਹੈ, ਸੈਲੀਬ੍ਰਿਟੀ ਪੰਜ ਪੰਜ ਸੌ ਰੁਪਏ। ਆ ਪੀਸ ਦੇਖ ਲਓ, ਸੱਤ ਸੌ ਰੁਪਏ ਦਾ ਦਾਂਗੇ, ਪੂਰਾ ਚੈਲੰਜ ਆ ਰੇਟ ਦਾ।
ਹੂੰ ਰੰਗ ਇਹਦੇ ਵਿੱਚ ਆ, ਬਲੈਕ ਲੈਣਾ ਬਲੈਕ ਲੈ ਲਓ, ਹਰ ਤਰ੍ਹਾਂ ਦੇ ਰੰਗ ਮਿਲ ਜਾਣੇ ਆ ਸੱਤ ਸੱਤ ਸੌ ਰੁਪਏ ਦੇ ਵਿੱਚ।
ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ ਆ ਜਾਓ। ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਸਵੇਰ ਦਾ ਟਾਈਮ ਆ, ਇਧਰੋਂ ਇੱਧਰ ਤੱਕ ਦਿਖਾ ਦਿਓ, ਬਹੁਤ ਵੱਡਾ ਰਸ਼, ਲੋਕ ਆਪਣਾ ਫਾਇਦਾ ਲੈ ਗਏ ਆ, ਤੁਸੀਂ ਪਿੱਛੇ ਨਾ ਰਹਿ ਜਾਓ।
ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਜੀ, ਵੱਡੀ ਆਫਰ ਲੱਗੀ ਪਈ ਹੈ। ਹੈਵੀ ਤੋਂ ਹੈਵੀ ਸੂਟ ਭਾਜੀ ਜਿਹੜਾ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਆਪਣੇ ਕੋਲ ਪੰਦਰਾਂ ਸੌ ਦੀ ਸੇਲ ਲੱਗ ਗਈ। ਜਲਦੀ ਆ ਜਾਓ, ਟਾਈਮ ਕੱਢ ਕੇ ਆਣਾ, ਰਸ਼ ਬਹੁਤ ਹੁੰਦਾ ਆ। ਵੱਡਾ ਫੇਰਾ ਦਾਂਗੇ, ਇੱਕ ਚੀਜ਼ ਲੈਣਾ ਹੋਵੇ ਦਸ ਲੈ ਕੇ ਜਾਓਗੇ ਬਹੁਤ ਬੈਨੀਫਿਟ ਦੇ ਨਾਲ।
ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਨਹੀਂ ਇੱਥੇ ਫੋਨ ਤੁਸੀਂ ਕਰ ਲਿਓ।